ਇਹ ਬੇਸਿਕਲੀ ਕੱਲ੍ਹ ਸਵੇਰੇ ਅਰਲੀ ਮਾਰਨਿੰਗ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਕਿ ਇੱਕ ਗੁਰਮੀਤ ਸਿੰਘ ਨਾਮ ਦਾ ਬੰਦਾ ਹੈ, ਅ, ਇਹ ਲੁਧਿਆਣਾ ਸ਼ਹਿਰ ਗ੍ਰੈਂਡ ਵਾਕ ਮਾਲ ਦੇ ਬਾਹਰੋਂ ਆਪਣੀ ਗੱਡੀ ਲੈ ਕੇ ਡਰਾਈਵਰੀ ਦਾ ਕੰਮ ਕਰਦਾ ਹੈ ਅਤੇ ਟੈਕਸੀ ਲੈ ਕੇ ਚੱਲਿਆ ਅਤੇ ਅੱਗੇ ਜਾ ਕੇ ਇਹਦਾ ਫੋਨ ਦੀ ਲੋਕੇਸ਼ਨ ਬੰਦ ਆ ਗਈ। ਇਹਦੇ ਸਾਥੀਆਂ ਨੇ ਸਾਨੂੰ ਇਤਲਾਹ ਦਿੱਤੀ ਅਤੇ ਨਾਲ ਅ, ਜਿਹੜੀ ਹੈਗੀ ਹੈ ਅ, ਇਹਦੀ ਲਾਪਤਾ, ਮਤਲਬ ਬੰਦੇ ਦੇ ਨਾਲ ਗੱਲ ਨਹੀਂ ਹੋ ਪਾ ਰਹੀ, ਇਹਦਾ ਫੋਨ ਸਵਿਚ ਆਫ ਆ ਰਿਹਾ ਸੀ ਅਤੇ ਇਹਦੀ ਜਿਹੜੀ ਲਾਈਵ ਲੋਕੇਸ਼ਨ ਇਹਨੇ ਆਪਣੇ ਸਾਥੀ ਨੂੰ ਸੈਂਡ ਕੀਤੀ ਹੋਈ ਸੀ, ਉਹ ਉਹਦੀ ਲੋਕੇਸ਼ਨ ਆਫ ਹੋ ਗਈ। ਸੋ ਉਹਨਾਂ ਨੂੰ ਸ਼ੱਕੀ ਲੱਗਿਆ ਮਾਮਲਾ ਵੀ ਅ, ਕੀ ਹੋ ਗਿਆ, ਅਤੇ ਉਹਨਾਂ ਨੇ ਸ- ਸਾਡੇ ਪੁਲਿਸ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ। ਇਮੀਡੀਏਟਲੀ ਸਾਡੀਆਂ ਟੀਮਸ ਅਸੀਂ ਐਕਟਿਵ ਕਰਕੇ ਅ, ਸਾਨੂੰ ਵੀ ਅ, ਮਤਲਬ ਇਹ ਕਾਫੀ ਸੀਰੀਅਸ ਮੈਟਰ ਲੱਗਿਆ ਕਿ ਇੱਦਾਂ ਲੁਧਿਆਣੇ ਸ਼ਹਿਰ ਤੋਂ ਗ੍ਰੈਂਡ ਵਾਕ ਬਾਹਰੋਂ ਅ, ਬੰਦਿਆਂ ਨੇ ਟੈਕਸੀ ਕੀਤੀ ਹੈ, ਮੁੜ ਕੇ ਬ- ਨਾ ਬੰਦਾ ਲੱਭ ਰਿਹਾ, ਨਾ ਉਹਨਾਂ ਦੀ ਗੱਡੀ ਹੈ, ਕਿ ਮਤਲਬ ਇਹ ਇੱਕ ਬਲਾਈਂਡ ਇੱਕ ਤਰ੍ਹਾਂ ਕੇਸ ਹੋ ਗਿਆ ਸਾਡੇ ਲਈ। ਨਾ ਤਾਂ ਉਹਦੇ ਵੇਅਰ ਅਬਾਊਟਸ ਪਤਾ ਚੱਲ ਰਿਹਾ ਸੀ ਬੰਦੇ ਦੇ, ਨਾ ਉਹਦੀ ਕੋਈ ਡੈੱਡ ਬੋਡੀ ਮਿਲੀ। ਸੋ ਸਾਨੂੰ ਸਾਰੇ ਐਂਗਲਸ ਤੋਂ ਅਸੀਂ ਇਹਦੀ ਤਫਤੀਸ਼ ਸ਼ੁਰੂ ਕੀਤੀ ਅਤੇ ਵਿਦਇਨ ਤਿੰਨ ਤੋਂ ਚਾਰ ਘੰਟੇ ਹੀ ਸਾਨੂੰ ਅ, ਜਿਹੜੇ ਇਹਨਾਂ ਦੋਸ਼ੀਆਂ ਦਾ ਪਤਾ ਚੱਲਿਆ। ਅ, ਇਹ ਗੱਲ ਇਸ ਤਰ੍ਹਾਂ ਹੋਈ ਕਿ ਅ, ਜਿਹੜੇ ਤਿੰਨ ਬੰਦੇ ਸੀਗੇ, ਹਰਪ੍ਰੀਤ ਉਰਫ ਹੈਪੀ, ਗੁਰਤੇਜ ਅਤੇ ਗੁਰਵੰਤ, ਅ, ਇਹ ਤਿੰਨ ਬੰਦਿਆਂ ਨੇ ਹਾਇਰ ਕੀਤੀ ਸੀ ਬੇਸਿਕਲੀ ਉਹਦੀ ਟੈਕਸੀ। ਅਤੇ ਮੁੜ ਕੇ ਜਦੋਂ ਅ, ਅ, ਇਹਨਾਂ ਦਾ ਬੇਸਿਕ ਆਈਡੀਆ ਸੀਗਾ ਉਹਨੂੰ ਲੁੱਟ ਖੋਹ ਕਰਨ ਦਾ, ਅਤੇ ਜਦੋਂ ਅ, ਜਿਹੜਾ ਗੁਰਮੀਤ ਸੀ, ਅ, ਇਹ ਇਹ ਕਾਫੀ ਦਲੇਰੀ ਨਾਲ ਇਹਨੇ ਉਹਨਾਂ ਦਾ ਸਾਹਮਣਾ ਕੀਤਾ ਅਤੇ ਕਨਫਰੰਟ ਕੀਤਾ, ਪਰ ਇਹ ਕਿਉਂਕਿ ਤਿੰਨ ਬੰਦੇ ਸੀ, ਇਹਨਾਂ ਨੇ ਅ, ਉਹਨੂੰ ਓਵਰਪਾਵਰ ਕਰਕੇ ਉਹਦਾ ਮਰਡਰ ਕੀਤਾ ਖੰਜਰ ਦੇ ਨਾਲ ਵਾਰ ਕਰਕੇ, ਅਤੇ ਅਲਟੀਮੇਟਲੀ ਉਹਦੀ ਜਿਹੜੀ ਸੁਧਾਰ ਕੈਨਾਲ ਹੈ ਉਹਦੇ ਉੱਤੇ ਉਹਦੀ ਬਾਡੀ ਨੂੰ, ਜਿਹੜੀ ਡੈੱਡ ਬੋਡੀ ਉਹਨੂੰ ਉਹਦੇ ਵਿੱਚ ਗਿਰਾਤਾ। ਅਤੇ ਇਹ ਸਾਰਾ ਅਸੀਂ ਨਾਲ ਦੀ ਨਾਲ ਹੀ ਬੰਦੇ ਜਿਹੜੇ ਤਿੰਨੋਂ ਸੀਗੇ, ਇਹ ਮੁੜ ਕੇ ਫਿਰ ਅਸੀਂ ਤਫਤੀਸ਼ ਸ਼ੁਰੂ ਕੀਤੀ। ਇਹਨਾਂ ਦਾ ਇੱਕ ਦੋ ਮੋਟਰਸਾਈਕਲ ਸਾਨੂੰ ਲੱਭੇ ਸੀ ਸੀ ਟੀ ਵੀ ਕੈਮਰਾਸ ਤੋਂ, ਜਦੋਂ ਇਹਨਾਂ ਨੇ ਹਾਈ- ਗੱਡੀ ਟੈਕਸੀ ਕੀਤੀ ਸੀ ਰਾਤ ਪੌਣੇ ਤਿੰਨ ਵਜੇ, ਅਤੇ ਉਸ ਤੋਂ ਪਹਿਲਾਂ ਇਹ ਦੋ ਮੋਟਰਸਾਈਕਲ ਉੱਥੇ ਖੜ੍ਹਾ ਕੇ ਗਏ। ਉਹ ਨੰਬਰਾਂ ਦੀ ਡਿਟੇਲ ਲੈ ਕੇ ਮੋਟਰਸਾਈਕਲ ਦੇ ਨੰਬਰਾਂ ਦੀ ਅੱਗੇ ਤਫਤੀਸ਼ ਚੱਲੀ ਅਤੇ ਉਹਦੇ ਉੱਤੋਂ ਸਾਨੂੰ ਪਤਾ ਚੱਲਿਆ ਵੀ ਇਹ ਅ, ਮੰਗਵੇਂ ਮੋਟਰਸਾਈਕਲ ਸੀਗੇ, ਇਹ ਇਹਨਾਂ ਨੇ ਆਪਣੇ ਅੱਗੇ ਕਿਸੇ ਦੋਸਤ ਤੋਂ ਮੰਗੇ ਸੀ। ਉਹਨਾਂ ਨੇ ਸਾਨੂੰ ਇਹਦੇ ਬਾਰੇ ਇਨਫੋਰਮੇਸ਼ਨ ਦਿੱਤੀ। ਅੱਗੇ ਇਹਨਾਂ ਦੀ ਸੀ ਡੀ ਆਰ ਐਨਾਲਾਈਜ਼ ਕੀਤੀ ਗਈ ਅਤੇ ਉਹ ਸੀ ਡੀ ਆਰ ਦੇ ਵਿੱਚ ਸਾਨੂੰ ਨੰਬਰ ਆਏ, ਉਹਨਾਂ ਦੀ ਲੋਕੇਸ਼ਨ ਮੁੜ ਕੇ ਫਿਰ ਰੋਪੜ ਜ਼ਿਲ੍ਹੇ ਦੇ ਵਿੱਚ ਨੂਰਪੁਰ ਬੇਦੀ ਆ ਰਹੀ ਸੀ। ਸੋ ਇਹ ਅਸੀਂ ਤਿੰਨੋਂ ਬੰਦੇ, ਅ, ਸਾਡੀ ਜਿਹੜੀ ਟੀਮਾਂ ਬਣਾਈਆਂ ਸੀ ਵੱਖ-ਵੱਖ, ਐਸ ਪੀ ਡੀ ਮੈਡਮ ਦੇ ਅੰਡਰ, ਨਾਲ D S P D, D S P Dakha, S H O ਅਤੇ ਇੰਚਾਰਜ ਸੀ ਆਈ ਏ, ਇਹਨਾਂ ਦੀਆਂ ਮਲਟੀਪਲ ਟੀਮਾਂ ਨੇ ਸਾਰੇ ਐਂਗਲਸ ਤੋਂ ਕਰਦੇ ਹੋਏ ਅ, ਕਾਰਵਾਈ ਨੂਰਪੁਰ ਬੇਦੀ ਤੋਂ ਤਿੰਨੋਂ ਬੰਦੇ ਕੱਲ੍ਹ ਅਰੈਸਟ ਕਰ ਲਏ ਅਤੇ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਤਫਤੀਸ਼ ਜਾਰੀ ਹੈ।
ਬੋਡੀ ਮਿਲ ਗਈ ਜੀ ਉਹਦੀ?
ਜਿਹੜੀ ਡੈੱਡ ਬੋਡੀ ਹੈ ਜੀ, ਉਹ ਅਸੀਂ ਚਾਰ ਟੀਮਾਂ ਲਗਾਈਆਂ ਹੋਈਆਂ ਨੇ ਗੋਤਾਖੋਰਾਂ ਦੇ ਨਾਲ, ਉਹ ਸਾਨੂੰ ਉਮੀਦ ਹੈ ਕਿ ਕਾਫੀ ਜਲਦੀ ਅ, ਕੈਨਾਲ ਚੋਂ ਰਿਕਵਰ ਹੋ ਜਾਏਗੀ।
ਤੇ ਗੱਡੀ ਸਰ ਜਿਹੜੀ ਉਹ ਕਿੱਥੋਂ ਹੋਈ ਹੈ ਜੀ?
ਗੱਡੀ ਰਿਕਵਰ ਹੋ ਗਈ ਹੈ। ਗੱਡੀ ਇਹਨਾਂ ਦੀ ਨਿਸ਼ਾਨ, ਉਹ ਗੱਡੀ ਬੇਸਿਕਲੀ ਹਿੱਸੋਵਾਲ ਪਿੰਡ ਹੈਗਾ, ਅ, ਉਹਦੇ ਕੰਢੇ ਤੋਂ ਹੋਈ ਹੈ ਜੀ।
ਪਹਿਲਾਂ ਵੀ ਇਹ ਇਹਨਾਂ ਨੇ ਕੀਤੀ ਕੋਈ ਵਾਰਦਾਤ ਜੀ?
ਨਹੀਂ, ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗਰਾਉਂਡ ਅਸੀਂ ਚੈੱਕ ਕਰਾਇਆ ਜੀ, ਅ, ਉਹਦੇ ਮੁਤਾਬਕ ਕੋਈ ਇਹਨਾਂ ਦਾ ਕ੍ਰਿਮੀਨਲ ਬੈਕਗਰਾਉਂਡ ਨਹੀਂ ਹੈ। ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਪਹਿਲੀ ਵਾਰੀ ਇਹ ਪਲਾਨ ਬਣਾਇਆ ਅਤੇ ਇਹ ਇਹ ਵਾਰਦਾਤ ਹੋਈ ਹੈ।
ਹੋਰ ਵੀ ਹੈਗਾ ਇਹਨਾਂ ਨਾਲ ਕੋਈ ਜੀ?
ਨਹੀਂ, ਇਹ ਤਿੰਨ ਬੰਦੇ ਹੀ ਹੈ ਜੀ। ਅ, ਬਾਕੀ ਜਿਹੜੀ ਜ- ਜਿਨ੍ਹਾਂ ਨੂੰ ਇਹਨਾਂ ਨੇ ਕੋਈ ਇਹਨਾਂ ਤੋਂ ਇਹਨਾਂ ਨੇ ਸਪੋਰਟ ਲਈ ਕਿਸੇ ਤੋਂ ਕੋਈ ਵੀ ਤਰੀਕੇ ਦੀ ਕੋਈ, ਉਹ ਸਾਰੀ ਹੁਣ ਅਸੀਂ ਡਿਟੇਲ 'ਚ ਅਸੀਂ ਅੱਜ ਰਿਮਾਂਡ ਲੈ ਲਿਆ ਇਹਨਾਂ ਦਾ, ਪੇਸ਼ ਕਰਤੇ ਹਾਂ ਅਤੇ ਅੱਗੇ ਕੋਈ ਵੀ ਫਾਈਨੈਂਸ਼ੀਅਲ ਕੀ ਹੈ ਇਹਨਾਂ ਦਾ ਟਰੇਲ ਜਾਂ ਇਹਨਾਂ ਨੇ ਕੀ ਕਿਹੜੇ ਜਿਹੜੇ ਮੋਟਰਸਾਈਕਲ ਹੈ ਉਹ ਕਿਹਦੇ ਨਾਮ 'ਤੇ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਇੱਕ ਮੋਟਰਸਾਈਕਲ ਤਾਂ ਮੰਗਵਾ ਸੀਗਾ, ਦੂਜਾ ਕੀ ਇਹਨਾਂ ਇਹ ਤਿੰਨਾਂ 'ਚੋਂ ਕੀ ਹੈਗਾ, ਉਹ ਸਾਰੀ ਡਿਟੇਲ ਜਿਹੜੀ ਹੈਗੀ ਅਸੀਂ ਅਸੀਂ ਡਿਟੇਲ ਚੈੱਕ ਕਰਕੇ ਫਿਰ।
ਤੇ ਰਿਮਾਂਡ ਕਿੰਨੇ ਦਿਨ ਦਾ ਸਰ?
ਰਿਮਾਂਡ ਦੋ ਦਿਨ ਦਾ ਹੈਗਾ ਜੀ।
ਠੀਕ ਹੈ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਜੀ?
ਤਿੰਨ ਦਿਨ ਦਾ।
ਇਹ ਬੇਸਿਕਲੀ ਜੀ ਸਾਡੇ ਆਪਣੇ ਮੁੱਲਾਪੁਰ ਦੇ ਏਰੀਏ ਦੇ ਹੀ ਰਹਿਣ ਵਾਲੇ ਸੀਗੇ। ਦੋ ਬੰਦੇ ਮੋਹੀ ਦੇ ਰਹਿਣ ਵਾਲੇ ਸੀਗੇ ਤੇ ਇੱਕ ਮੁੱਲਾਪੁਰ ਦਾ।
ਠੀਕ ਹੈ ਜੀ, thank you.
Sir, ਕਿੰਨੇ ਘੰਟੇ ਦੇ ਵਿੱਚ ਹੋਇਆ ਗਿਆ ਕੇਸ ਸੋਲਵ?
ਇਹ ਅਸੀਂ ਵਿਦਇਨ ਮਤਲਬ ਕੱਲ੍ਹ ਸਵੇਰੇ ਸਾਡੇ ਕੋਲ ਛੇ ਸਾਢੇ ਛੇ ਵਜੇ ਇਨਫੋਰਮੇਸ਼ਨ ਆਈ, ਇਨਫੈਕਟ ਮੇਰੇ ਹੀ ਫੋਨ 'ਤੇ ਆਈ ਸੀ ਤੇ ਮੈਂ ਆਪਣੇ ਅਫਸਰਾਂ ਨੂੰ ਡਿਟੇ ਐਕਟਿਵ ਕੀਤਾ ਤੇ ਨਾਲ ਦੀ ਨਾਲ ਇਹਨਾਂ ਨੇ within three to four hours, ਮਤਲਬ ਦਸ ਵਜੇ ਨੂੰ ਅਸੀਂ ਕਲੀਅਰ ਕਰਤਾ ਸੀਗਾ ਤੇ ਅ, ਦੁਪਹਿਰੇ ਤੱਕ ਬੰਦੇ ਵੀ ਅਸੀਂ ਫੜ ਲਏ ਸੀਗੇ, ਸਾਰਾ ਉਹ ਅਸੀਂ ਟਰੇਸ ਕਰ ਲਿਆ।
ਸਰ
ਕਾਰ ਲੁੱਟ ਕੇ ਉਹਦਾ ਕਰਨਾ ਕੀ ਸੀ ਇਹਦਾ ਪਤਾ ਪਤਾ ਲੱਗਿਆ ਪਰਪਸ ਉਹਦਾ?
ਨਹੀਂ, ਕਾਰ ਲੁੱਟਣਾ ਉਹਨਾਂ ਦਾ ਪਰਪਸ ਨਹੀਂ ਸੀ, ਸਿਰਫ ਬੰਦੇ ਦੀ ਲੁੱਟ ਖੋਹ ਕਰਕੇ ਉਹਦੇ ਪੈਸੇ ਜਾਂ ਮੋਬਾਈਲ ਵਗੈਰਾ ਸੀ। ਜਦੋਂ ਉਹ ਓਵਰਪਾਵਰ ਹੋ ਗਿਆ ਬੰਦਾ, ਮਤਲਬ ਉਹ ਉਹਨੇ ਅੱਗੇ ਕਨਫਰੰਟ ਕੀਤਾ, ਤਾਂ ਫਿਰ ਇਹ ਬੰਦੇ ਕਿਉਂਕਿ ਤਿੰਨ ਸੀਗੇ, ਇਹਨਾਂ ਨੇ ਸੋਚਿਆ ਵੀ ਸਾਡੀ ਕਿਤੇ ਭੇਦ ਨਾ ਖੁੱਲ੍ਹ ਜਾਏ ਜਾਂ ਸਾਨੂੰ ਨਾ ਕੋਈ ਅ, ਪੁਲਿਸ ਨੂੰ ਇਨਫੋਰਮ ਕਰ ਦੇ ਉਹ ਬੰਦਾ, ਜਾਂ ਕਿਉਂਕਿ ਇਹਨਾਂ ਦੀ ਗੱਡੀ 'ਚ ਜੀ ਪੀ ਐਸ ਵਗੈਰਾ ਵੀ ਲੱਗਿਆ ਹੁੰਦਾ। ਸੋ ਇਹਨਾਂ ਨੂੰ ਇਸ ਗੱਲ ਦੀ ਇਤਲਾਹ ਸੀਗੀ, ਇਹਨਾਂ ਨੂੰ ਇਸ ਗੱਲ ਦੀ ਇਲਮ ਸੀਗਾ, ਸੋ ਇਹਨਾਂ ਨੇ ਫਿਰ ਇਹ ਵੱਡਾ ਸਟੈਪ ਚੱਕਿਆ।
ਸਰ, ਇਹਦੇ 'ਚ ਇੱਕ ਤਾਂ ਜਿਹੜੀ ਗ੍ਰੈਂਡ ਬਾਕਸ ਹੈ ਤੇ ਲੁਧਿਆਣੇ ਦੀ ਨਹੀਂ ਪੈਂਦਾ, ਆਪਣੇ ਨਾਲ ਕਿਵੇਂ ਜੁੜਿਆ ਕੇਸ ਇਹ?
Thank you.
ਨਹੀਂ, ਕਿਉਂਕਿ ਅਲਟੀਮੇਟਲੀ ਜੀ ਜਿਹੜਾ ਫਿਰ ਬੇਸਿਕਲੀ ਇਨਫੋਰਮੇਸ਼ਨ ਸਾਡੇ ਕੋਲ ਆਈ, ਉਹਨਾਂ ਨੇ ਇਹ ਦੱਸਿਆ ਵੀ ਰਾਏਕੋਟ ਨੂੰ ਜਾ ਰਹੇ ਸੀਗੇ। ਜਿਹੜੀ ਉਹਦੀ ਲਾਈਵ ਲੋਕੇਸ਼ਨ ਸੀ ਨਾ, ਇਹ ਕੀ ਕਰਦੇ ਨੇ, ਕਿਉਂਕਿ ਜਿਹੜੇ ਟੈਕਸੀ ਡਰਾਈਵਰਸ ਹੁੰਦੇ ਨੇ ਆਪਣੀ ਇੱਕ ਦੂਜੇ ਨੂੰ ਲੋਕੇਸ਼ਨ ਸ਼ੇਅਰ ਕਰ ਦਿੰਦੇ ਹੁੰਦੇ ਨੇ ਸਾਥੀਆਂ ਨੂੰ ਕਿ ਤਾਂ ਕਿ ਸਾਨੂੰ ਕੋਈ ਪ੍ਰੋਬਲਮ ਨਾ ਆਵੇ, ਜੇ ਕਿਤੇ ਕੋਈ ਬਾਈ ਚਾਂਸ ਇਹੋ ਜਿਹੀ ਵਾਰਦਾਤ ਹੋ ਜਾਏ ਤਾਂ ਸਾਡੇ ਦੂਜੇ ਸਾਥੀ ਨੂੰ ਪਤਾ ਹੋਵੇ।
ਓਕੇ ਜੀ
ਤੇ ਜਿਹੜੀ ਉਹਦੀ ਲਾਸਟ ਲੋਕੇਸ਼ਨ ਬੰਦ ਹੋਈ, ਉਹ ਸਾਡੇ ਏਰੀਏ 'ਚ ਆਈ, ਤਾਂ ਉਹਨਾਂ ਨੇ ਸੋਚਿਆ ਵੀ ਅਸੀਂ ਜ- ਲੁਧਿਆਣਾ ਰੂਰਲ ਪੁਲਿਸ ਨੂੰ ਕੰਟੈਕਟ ਕਰੀਏ, because last location ਜਿਹੜੀ ਉਹਦੀ ਠੀਕ ਠਾਕ ਆ ਰਹੀ ਸੀ ਤਿੰਨ ਵੱਜ ਕੇ ਚਾਲੀ ਮਿੰਟ ਤੱਕ, ਉਹ ਸਾਡੇ ਹਿੱਸੋਵਾਲ ਪਿੰਡ ਦੀ ਆ ਰਹੀ ਸੀ।
ਜੀ ਸਰ।
ਉਸ ਤੋਂ ਬਾਅਦ ਮੋਬਾਈਲ ਬੰਦ ਹੋਇਆ, ਉਹਨਾਂ ਨੇ ਇਮੀਡੀਏਟਲੀ ਸਾਨੂੰ ਕੰਟੈਕਟ ਕੀਤਾ ਤੇ ਅਸੀਂ ਐਕਟਿਵ ਹੋ ਗਏ, ਸਾਡੀ ਟੀਮ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਇਹਨਾਂ ਦੀ ਉਮਰ ਕਰੀਬ ਬਾਈ ਤੋਂ ਤੇਈ ਸਾਲ ਹੈ ਜੀ ਮੁੰਡਿਆਂ ਦੀ।
ਤਿੰਨਾਂ ਦੀ ਸਰ?
ਹਾਂ, ਬਾਈ ਤੇਈ ਬਾਈ ਤੇਈ ਸਾਲ ਦੀ ਉਮਰ ਦੇ ਆ।
ਇਹਨਾਂ 'ਚ ਸਰ ਕੋਈ ਨਿਹੰਗ ਸਿੰਘ ਵੀ ਹੈ?
ਇਹਦੇ ਵਿੱਚੋਂ ਇੱਕ ਨਿਹੰਗ ਬਾਣੇ ਦਾ ਹੈਗਾ ਜੀ ਹਰਪ੍ਰੀਤ ਹੈਪੀ। ਉਹ ਡਿਟੇਲ ਅਸੀਂ ਚੈੱਕ ਕਰ ਰਹੇ ਹਾਂ ਵੀ ਉਹਦਾ ਕੀ ਪਿੱਛੇ ਬੈਕਗ੍ਰਾਉਂਡ ਹੈ, ਕਿਹੜੇ ਐਸੋਸੀਏਸ਼ਨ ਕਿਹਦੇ ਨਾਲ ਹੈਗੀ ਹੈ, ਉਹ ਚੈੱਕ ਕਰ ਰਹੇ ਹਾਂ।
ਜਦੋਂ ਅਰੈਸਟ ਕੀਤਾ ਨਿਹੰਗ ਬਾਣੇ 'ਚ ਹੀ ਸੀਗਾ ਸਰ?
ਅ, ਹਾਂਜੀ ਜੀ।
ਜੀ।
ਠੀਕ ਹੈ ਸਰ।
ਠੀਕ ਹੈ ਸਰ।
ਨਹੀਂ, ਮੁਲਜ਼ਮ ਨਹੀਂ, ਉਹ ਫੋਟੋ ਸ਼ੇਅਰ ਕਰਦਾ।
ਠੀਕ ਹੈ।